ਹੈਲੋ ਫਰੈਂਡਸ, ਸਵਾਗਤ ਹੈ ਜੀ ਤੁਹਾਡਾ ਮੇਰੇ ਇਸ ਚੈਨਲ Punjabi suit cutting stitching ਤੇ। ਅੱਜ ਅਸੀਂ ਤੁਹਾਨੂੰ ਇੱਕ ਬਾਜੂ ਦੀ ਕਟਿੰਗ ਕਰਕੇ ਦੱਸਾਂਗੇ। ਇਹ ਆਪਾਂ ਨੇ ਕੀ ਕਰਿਆ, ਸਾਡੇ ਕੋਲ ਨਾ ਬਾਜੂ ਦਾ ਕੱਪੜਾ ਥੋੜਾ ਘੱਟ ਸੀ, ਜਿਵੇਂ ਕਿ ਆਪਣੇ ਕੁੜਤੀ ਦੇ ਨਾਲੋਂ ਲਹਿੰਦਾ ਹੈ ਕੱਪੜਾ ਹਨਾ, ਜਾਂ ਸਲਵਾਰ ਦੇ ਉੱਪਰੋਂ ਇਹ ਕੱਪੜਾ ਬਚ ਜਾਂਦਾ ਜਦੋਂ ਆਪਾਂ ਸਲਵਾਰ ਦੀ ਕਟਿੰਗ ਕਰਦੇ ਹਾਂ, ਤਾਂ ਉਹ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਆਪਾਂ ਨੇ ਜੋੜ ਲਾਉਣਾ। ਆ ਦੇਖੋ, ਆਪਾਂ ਨੇ ਕੱਪੜਾ ਰੱਖ ਲਿਆ। ਇਹ ਹੈਗਾ ਇਸ ਤਰ੍ਹਾਂ ਇੰਨਾ ਕੱਪੜਾ, ਇਹਨੂੰ ਆਪਾਂ ਕਰ ਲਾਂਗੇ ਪੁੱਠੀ ਤਹਿ ਮਾਰ ਲਾਂਗੇ। ਜਦੋਂ ਆਪਾਂ ਪੁੱਠੀ ਤਹਿ ਮਾਰ ਲੈਣੀ ਹੈ, ਆਹ ਥੋੜਾ ਜਿਹਾ ਜਿਹੜਾ ਅਸੀਂ ਜੋੜ ਲਾਇਆ ਨਾ ਇਹਦੇ 'ਚ, ਇਹ ਜੋੜ ਅਸੀਂ ਇੱਕ ਪਾਸੇ ਲਾਇਆ। ਇਹ ਹੈਗਾ 18 19 ਇੰਚ, 17 ਇੰਚ ਬਾਜੂ ਤਿਆਰ ਹੋ ਜੂਗੀ ਬਾਂਹ। ਤੇ ਇਹ ਅਸੀਂ ਜੋੜ ਸਿਰਫ ਇੱਕ ਪਾਸੇ ਲਾਇਆ ਤਾਂ ਕਿ ਇਹ ਮੂਹਰਲੇ ਸਾਈਡ ਹੀ ਜੋੜ ਆ ਜਾਵੇ, ਪਿਛਲੀ ਸਾਈਡ ਜੋੜ ਨਾ ਦਿਸੇ। ਇਸ ਵਾਸਤੇ ਅਸੀਂ ਨੇ ਅਗਲੇ ਪੱਲਿਆਂ 'ਚ ਜੋੜ ਪਾਇਆ। ਇਹ ਆਪਾਂ ਪਹਿਲਾਂ ਸਿਰਫ ਇਹਦੀ ਕਟਿੰਗ ਕਰਨੀ ਹੈ। ਜਿਹੜੀ ਆਪਾਂ ਕਟਿੰਗ ਵਿੱਚੋਂ ਕਾਟ ਪਾਉਣੀ ਹੁੰਦੀ ਮੋਢੇ ਦੀ, ਉਹ ਕਾਟ ਜਿਹੜੀ ਪਾਵਾਂਗੇ ਉਹ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਪਾਉਣੀ ਹੈ, ਵੀ ਉਹਦਾ ਕਿਸ ਤਰ੍ਹਾਂ ਉਹ ਕਰਨਾ। ਇਹ 18 ਇੰਚ ਤਿਆਰ ਰੱਖੀ ਅਸੀਂ ਨੇ। 18 ਇੰਚ ਤੇ ਆਪਾਂ ਨਿਸ਼ਾਨ ਲਾ ਕੇ ਜਿਹੜੀ ਬਾਅਦ ਘਾਟ ਨਿਕਲਦੀ ਹੈ 18 ਰੱਖਾਂਗੇ। ਸੌਰੀ, ਪਹਿਲਾਂ 19 ਇੰਚ ਤੁਹਾਨੂੰ ਦੱਸਿਆ ਸੀ, ਇਸ ਤਰ੍ਹਾਂ, ਠੀਕ ਹੈ। ਇੱਥੋਂ ਬਾਅਦ ਘਾਟ ਨਿਕਲ ਜੂ। ਇੱਧਰ ਆਪਾਂ ਕਰਾਂਗੇ ਬਾਜ਼ੂ ਦੀ ਮੂਹਰੀ 5.5 ਤਿਆਰ ਰੱਖਣੀ ਹੈ ਤੇ 6.5 ਜਾਂ 6.75 ਤੇ ਤਿਆਰ ਲਾਵਾਂਗੇ ਨਿਸ਼ਾਨ। 5.5 ਤਿਆਰ ਤੇ 1.5 ਇੰਚ ਰੱਖਾਂਗੇ ਜ਼ਿਆਦਾ ਆਪਾਂ। ਇੱਥੋਂ ਆਪਾਂ ਮੋਢੇ ਦੇ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ ਟੇਢਾ 9 ਤੇ। ਜਿਹੜਾ ਆਪਾਂ ਮੋਢਾ ਡਾਊਨ ਕਰਨਾ ਉਹ ਕਰਨਾ 3 ਇੰਚ, ਤੇ ਇਸ ਜਗ੍ਹਾ ਤੋਂ ਆਪਾਂ 1.5 ਇੰਚ ਐਕਸਟਰਾ ਲੈਣੇ ਹੁੰਦੇ ਆ ਸਲਾਈਆਂ ਦਾ ਮਾਰਜਨ। ਆ ਦੇਖੋ, ਜਿਹੜਾ 5.5 ਦਾ ਨਿਸ਼ਾਨ ਲਾਇਆ ਸੀ, ਇੱਥੋਂ ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਕੇ ਇੱਥੋਂ ਦੇ ਦੇਣੀ ਆਪਾਂ ਨੇ ਗੁਲਾਈ, ਜਿਸ ਤਰ੍ਹਾਂ ਆਪਾਂ ਨਾ ਦਿੰਨੇ ਹੁੰਨੇ ਆ। ਇੱਥੋਂ 1.5 ਇੰਚ ਛੱਡ ਲਿਓ ਜਾਂ ਫਿਰ ਤੁਸੀਂ 2 ਛੱਡ ਲਿਓ। ਅਸੀਂ ਛੱਡ ਰਹੇ ਹਾਂ 1.5 ਇੰਚ, 2 ਵੀ ਛੱਡ ਸਕਦੇ ਹਾਂ, 1.5 ਵੀ ਛੱਡ ਸਕਦੇ ਹਾਂ। ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਗੁਲਾਈ ਦੇ ਦੇਣੀ ਇਹਨੂੰ।
ਠੀਕ ਹੈ ਜੀ। ਇਹ ਹੁਣ ਤੁਹਾਨੂੰ ਦੱਸਦੇ ਆਪਾਂ, ਜਦੋਂ ਇਹ ਜੋੜ ਇੱਕ ਪੱਲੇ 'ਚ, ਮਤਲਬ ਸਾਰੇ 'ਚ ਲਾ ਰੱਖਿਆ ਸੀ ਨੇ ਕੱਪੜਾ, ਇਹਦੀ ਆਪਾਂ ਪਹਿਲਾਂ ਕਰਾਂਗੇ ਕਟਿੰਗ ਸਿਰਫ ਪਿਛਲੀ ਕਾਟ ਪਾ ਕੇ, ਅਗਲੀ ਕਾਟ ਆਪਾਂ ਪਾਵਾਂਗੇ ਕਟਿੰਗ ਕਰਕੇ ਇਹਨੂੰ, ਉਹ ਦੱਸਾਂਗੇ ਤੁਹਾਨੂੰ। ਇੱਥੋਂ ਇਸ ਤਰ੍ਹਾਂ ਜਿਹੜਾ ਆਪਾਂ 1.5 ਇੰਚ ਦਾ ਮਾਰਜਨ ਲਿਆ ਹੈ ਨਾ, ਉਹਦਾ ਨਿਸ਼ਾਨ ਲਾ ਲੈਣਾ ਤੇ ਆਪਾਂ ਇਹਨੂੰ ਨਾ ਪਹਿਲਾਂ ਤਾਂ ਇੱਥੋਂ ਸਿੱਧਾ ਮੂਹਰੋਂ ਕਟਿੰਗ ਕਰ ਦੇਣਾ। ਜਿਹੜਾ ਵਾਧੂ ਕੱਪੜਾ ਸੀ ਕਟਿੰਗ ਕਰਕੇ ਇਸ ਤਰ੍ਹਾਂ ਆਪਣੀ ਤਰਫ ਮੂੰਹ ਕਰ ਲਿਆ ਇਹਦਾ। ਆਹ ਆਪਣੀ ਹੈਗੀ ਹੈ ਫਿਟਿੰਗ ਦੀ ਸਿਲਾਈ ਤਿਆਰ ਬਾਜੂ ਜਿਹੜੀ ਆ, ਇਹ ਆਪਣੀ ਸਿਲਾਈ ਮਾਰਜਨ ਜਿਹੜਾ ਹੁੰਦਾ ਜ਼ਿਆਦਾ ਐਕਸਟਰਾ ਛੱਡਿਆ ਹੋਇਆ, 1.5 ਇੰਚ ਛੱਡ ਲਓ, ਜੇ ਜ਼ਿਆਦਾ ਹੈਵੀ ਲੇਡੀ ਹੈ 2 ਇੰਚ ਵੀ ਛੱਡ ਸਕਦੇ ਹੋ ਨਾ, 1.5 ਇੰਚ ਤਾਂ ਵੈਸੇ ਬਹੁਤ ਹੈ। ਇਸ ਤਰ੍ਹਾਂ ਜਿਸ ਤੋਂ ਵੀ ਆਪਣੀ ਕਾਟ ਪਾਈ ਹੋਈ ਹੈ, ਨਿਸ਼ਾਨ ਲਾਏ ਹੋਏ ਨੇ ਚੌਕ ਨਾਲ, ਉਸੇ ਤਰ੍ਹਾਂ ਆਪਾਂ ਇਹਦੀ ਸ਼ੇਪ ਪਹਿਲਾਂ ਇਸ ਤਰ੍ਹਾਂ ਕਟਿੰਗ ਕਰ ਲੈਣਾ। ਇੱਥੋਂ ਜੁਆਇੰਟ ਹੈ, ਮਾੜਾ ਮਾੜਾ ਕੱਪੜਾ ਲਾ ਦੇਣਾ ਇਹ ਇਸ ਤਰ੍ਹਾਂ, ਠੀਕ ਹੈ। ਇਹ ਆਪਣਾ ਇੱਕ ਪੱਲਾ, ਇਹ ਆਪਣਾ ਦੂਸਰਾ ਪੱਲਾ। ਆ ਦੇਖੋ, ਇੱਧਰ ਵੀ ਜੋੜ ਤੇ ਇਸ ਤਰਫ ਵੀ ਜੋੜ ਹੈ, ਕਿਉਂਕਿ ਇਹ ਜੋੜ ਅਸੀਂ ਮੂਹਰਲੀ ਸਾਈਡ ਹੀ ਲਾਇਆ। ਇਸ ਤਰ੍ਹਾਂ ਆਪਾਂ ਨੇ ਨਾ ਕੀ ਕਰਨਾ, ਉਸੇ ਤਰ੍ਹਾਂ ਹੀ ਰੱਖ ਲੈਣਾ। ਇਹ ਤੁਹਾਨੂੰ ਦੱਸਿਆ ਸੀ ਵੀ ਆਪਾਂ ਕਟਿੰਗ ਕਰਕੇ ਕਈ ਵਾਰੀ ਕੀ ਹੁੰਦਾ ਨਾ, ਜੋੜ ਆ ਜਾਂਦਾ, ਇੱਕ ਅੱਗੇ ਵਗ ਜਾਂਦਾ, ਇੱਕ ਵਗ ਜਾਂਦਾ ਪਿਛਲੇ ਪਾਸੇ। ਉਹ ਤੋਂ ਆਪਾਂ ਨੇ ਚੈੱਕ ਕਰ ਲੈਣਾ। ਪਹਿਲਾਂ ਪਿਛਲੇ ਮੋਢੇ ਦੀ ਕਾਟ ਪਾ ਕੇ ਕਟਿੰਗ ਕਰਕੇ ਇਸ ਤਰ੍ਹਾਂ ਇਹਨਾਂ ਨੂੰ ਕਰ ਲੈਣਾ ਚੈੱਕ। ਇਹ ਦੇਖੋ, ਇਹ ਮੂਹਰਲੇ ਪੱਲੇ ਆ ਜਾਣਗੇ, ਇਹ ਦੋਵੇਂ ਪਿਛਲੇ ਪੱਲੇ ਆ ਜਾਣਗੇ। ਇੱਥੇ ਆਪਾਂ ਕੀ ਕਰਦੇ ਹੁੰਨੇ ਆ, ਆਹ ਜਿਹੜਾ ਨਿਸ਼ਾਨ ਲਾਇਆ, ਜਿਹੜਾ ਆਪਾਂ ਇਹ ਨਿਸ਼ਾਨ ਲਾਇਆ ਤੇ ਜਿਹੜਾ ਆਪਾਂ ਇਹ ਨਿਸ਼ਾਨ ਲਾਇਆ ਹੈ ਨਾ, ਇਸ ਦਾ ਆਪਾਂ ਨੇ ਨਾ, ਜੇ ਤੁਹਾਨੂੰ ਇਸ ਤਰ੍ਹਾਂ ਗੋਲਾਈ ਨਹੀਂ ਪਾਉਣੀ ਆਉਂਦੀ, ਕਈ ਵਾਰੀ ਕਿਸੇ ਨੂੰ ਬਿਗਨਰ ਨੂੰ ਨਹੀਂ ਵੀ ਪਾਉਣੀ ਆਉਂਦੀ ਹੁੰਦੀ, ਮੇਰੀ ਭੈਣ ਨੂੰ, ਕੋਈ ਗੱਲ ਨਹੀਂ। ਇੱਥੋਂ ਆਪਾਂ ਨਿਸ਼ਾਨ ਲਾ ਲੈਣਾ 7 ਦਾ, ਮਤਲਬ 7 ਇੰਚ ਰਹਿ ਗਿਆ, 7 ਤੋਂ 1 ਪੁਆਇੰਟ ਉੱਪਰ ਰਹਿ ਗਿਆ। ਇਸ ਨੂੰ ਆਪਾਂ ਨੇ ਅੱਧ ਕਰ ਲੈਣਾ, 3.5 ਤੇ 1 ਪੁਆਇੰਟ ਉੱਪਰ ਕਰ ਦਿਓ, ਠੀਕ ਹੈ। ਤੇ ਇਸ ਜਗ੍ਹਾ 'ਚ ਆਪਾਂ ਪਵਾਉਣੀ ਹੈ 0.75 ਇੰਚ ਦੀ ਕਾਟ। ਇੱਥੋਂ ਆਪਾਂ ਕੀ ਕਰਨਾ, ਪੱਤੇ ਦੀ ਸ਼ੇਪ 'ਚ ਇਸ ਤਰ੍ਹਾਂ ਲੈ ਜਾਣੀ ਹੈ, ਤਿਰਛਾ ਤਿਰਛਾ ਉੱਪਰ ਨੂੰ ਵੀ ਐਸੇ ਤਰ੍ਹਾਂ ਹੀ।
ਤਿਰਛਾ ਤਿਰਛਾ। ਇਹ ਹੁਣ ਇਹ ਤੁਹਾਨੂੰ ਤਾਂ ਦੱਸਿਆ ਵੀ ਇੱਥੋਂ ਆਪਾਂ ਪੌਣਾ ਇੰਚ ਕਰਨਾ, ਇਧਰੋਂ ਤਿਰਛਾ ਤਿਰਛਾ ਲਿਜਾ ਕੇ ਉਹਦੇ ਨਾਲ ਆਪਾਂ ਮਿਲਾ ਦੇਣਾ। ਹੁਣ ਆਪਾਂ ਨੇ ਕੀ ਕਰਨਾ, ਸਿਰਫ ਅਗਲੇ ਦੋ ਪੱਲੇ ਚੱਕਣੇ ਆ ਜਿਹਨਾਂ 'ਚ ਜੋੜ ਪਾਇਆ ਹੋਇਆ। ਇਸ ਤਰ੍ਹਾਂ ਦੋਨੇ ਪਾਸੇ, ਇੱਕ ਪਾਸੇ ਹੀ ਹੋਣੇ ਚਾਹੀਦੇ ਆ। ਦੇਖੋ, ਆ ਵੀ ਤੇ ਆ ਵੀ ਇਸ ਤਰ੍ਹਾਂ। ਆਹ ਦੋ ਪੱਲੇ ਨੇ ਜਿਹੜੇ, ਇਹ ਪਲੇਨ ਨੇ। ਦੇਖੋ, ਇਹਨਾਂ 'ਚ ਕੋਈ ਜੋੜ ਨਹੀਂ ਹੈਗਾ। ਇਹ ਜੋੜ ਅਸੀਂ ਨਾ ਤਾਂ ਅਗਲੇ ਪਾਸੇ ਹੀ ਕਰਿਆ ਹੈਗਾ ਵੀ ਆਪਣੇ ਇਹ ਕੱਛ ਦੇ ਨਾ ਨੀਚੇ ਜੇ ਆ ਜਾਂਦਾ, ਦਿਖਦਾ ਨਹੀਂ ਹੈਗਾ। ਕਈ ਮੇਰੀਆਂ ਭੈਣਾਂ ਪਿਛਲੇ ਪਾਸੇ ਵੀ ਜੋੜ ਪਾ ਦਿੰਦੀਆਂ ਨੇ, ਉਹ ਉਹਨਾਂ ਦੀ ਚੁਆਇਸ ਹੁੰਦੀ ਹੈ, ਪਰ ਮੈਂ ਹਮੇਸ਼ਾ ਹੀ ਅਗਲੇ ਪਾਸੇ ਜੋੜ ਪਾਉਣੀ ਹੈ, ਜਾਂ ਫਿਰ ਮੈਂ ਤਾਂ ਸਿਰਫ ਥੋੜਾ ਜਿਹਾ ਜੋੜ ਪਾਉਣੀ ਹੁੰਦੀ ਹੈ, ਆਪਣੀਆਂ ਜਿਹੜਾ ਕੱਛਾਂ ਦੇ ਵਿਚਕਾਰ ਹੀ ਰਹਿ ਜੇ ਇੱਥੇ ਬਗਲ 'ਚ। ਆ ਦੇਖੋ, ਇਸ ਤਰ੍ਹਾਂ ਆ ਗਏ ਨਾ। ਹੁਣ ਦੇਖੋ ਤੁਸੀਂ, ਅਸੀਂ ਤੁਹਾਨੂੰ ਖੋਲ ਕੇ ਦਿਖਾਉਣੇ ਆ ਇਹਨੂੰ ਕਿ ਆਪਣਾ ਇੱਥੋਂ ਚੱਕ ਲੈਣਾ, ਅਲੱਗ-ਅਲੱਗ ਕਰ ਲੈਣਾ ਬਾਜੂ ਬਾਹਾਂ ਨੂੰ। ਆ ਦੇਖੋ, ਇਹ ਤਾਂ ਹੋ ਗਈ। ਇਸ ਤਰ੍ਹਾਂ ਤੁਹਾਨੂੰ ਮੈਂ ਰੱਖ ਕੇ ਦਿਖਾਉਣੀ ਆ। ਇਹ ਤਾਂ ਆਪਣੀ ਹੋ ਗਈ ਲੈਫਟ ਸਾਈਡ ਦੀ ਬਾਜੂ ਤੇ ਇਹ ਹੋ ਗਈ ਆਪਣੀ ਜਿਹੜੀ ਇਹ ਬਾਜੂ ਆਪਣੀ ਰਾਈਟ ਸਾਈਡ ਦੀ ਹੋ ਗਈ, ਇਹ ਆਪਣੀ ਲੈਫਟ ਸਾਈਡ ਦੀ ਹੋ ਗਈ ਹੈ ਨਾ। ਹਾਂਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ। ਓਕੇ।